ਬੜੇ ਦੁੱਖ ਦੇ ਨਾਲ ਕਹਿਣਾ ਅੱਜ ਪੈ ਰਿਹਾ ਹੈ, ਮਲੋਟ ਤੋਂ ਸਾਡੀ ਛੋਟੀ ਭੈਣ ਹੈ, 19 ਨੰਬਰ ਵਾਰਡ ਹੈ ਤੇ ਮਾਤਾ ਜੀ ਆਈ ਹੈ ਤੇ ਬੱਚਾ 4 ਸਾਲਾਂ ਦਾ ਹੈਗਾ। ਅੱਜ ਰਿਪਬਲਿਕਨ ਪਾਰਟੀ ਆਫ਼ ਇੰਡੀਆ ਦਾ ਜੋ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਦੀ ਪਾਰਟੀ ਹੈ, ਉੱਥੇ ਪਹੁੰਚੇ ਹੈਗੇ ਹੈ ਕਿ ਬੱਚਾ ਜਨਮ ਤੋਂ ਹੀ ਨਾ ਤਾਂ ਬੱਚਾ ਬੋਲ ਪਾਉਂਦਾ ਹੈ, ਘਰ ਦੇ ਵਿੱਚ ਇੰਨੀ ਕੁ ਗਰੀਬੀ ਹੈਗੀ ਹੈ ਵੀ ਦੋ ਟਾਈਮ ਦੀ ਰੋਟੀ ਜਿਹੜੀ ਹੈਗੀ ਹੈ ਸੱਜਰੀ ਕਮਾ ਕੇ ਪਰਿਵਾਰ ਫੇਰ ਆਪਦਾ ਚੁੱਲ੍ਹਾ ਬਾਲਦਾ ਹੈਗਾ। ਤੇ ਭੈਣ ਕਿਰਾਏ ਤੋਂ ਵੀ ਜੋ ਕਹਿ ਦਈਏ, ਕਿਰਾਏ ਜੋਗੀ ਵੀ ਮਾਂ ਦਾ ਮਤਲਬ ਮਦਦ ਕਰਨ ਵਾਸਤੇ ਕੋਈ ਨਹੀਂ ਆਇਆ ਭੈਣ ਦੀ, ਵੀ ਕਿਤੇ ਹਸਪੀਟਲ ਜਾਣਾ ਤਾਂ ਪੈਦਲ ਜਾਂਦੀ ਹੈ ਵਿਚਾਰੀ, ਘਰ ਦੀ ਕੰਡੀਸ਼ਨ ਇੰਨੀ ਮਾੜੀ ਹੈ। ਕੱਲ ਕਿਸੇ ਤੋਂ ਜਰੀਏ ਨੰਬਰ ਮੇਰਾ ਨੇ ਲਿਆ ਭੈਣ ਜੀ ਨੇ ਤੇ ਮੇਰਾ ਸੰਪਰਕ ਕੀਤਾ ਤੇ ਮੇਰੇ ਨਾਲ ਗੱਲਬਾਤ ਹੋਈ। ਕੱਲ ਮੈਂ ਕਿਤੇ ਏਮਜ਼ ਦੇ ਵਿੱਚ ਸੀਗਾ ਬਠਿੰਡਾ, ਤੇ ਅੱਜ ਮੇਰੀ ਭੈਣ ਆਈ ਹੈ। ਇਹ 19 ਨੰਬਰ ਵਾਰਡ ਤੇ ਬੱਚੇ ਦੀ ਲਗਭਗ ਜਿਹੜੀ ਏਜ ਹੈਗੀ ਹੈ 4 ਸਾਲ ਹੈਗੀ ਹੈ। ਤੇ ਸਰਕਾਰ ਨੇ ਕਿਸੇ ਤਰ੍ਹਾਂ ਦੀ ਇੱਥੋਂ ਦੀ ਵਿਧਾਇਕ ਜੋ ਸਾਡੀ ਵੱਡੀ ਭੈਣ ਹੈ ਬਲਜੀਤ ਕੌਰ, ਜੋ ਮਲੋਟ ਹਲਕੇ ਤੋਂ ਐਮਐਲਏ ਹੈ ਔਰ ਪੰਜਾਬ ਗਵਰਨਮੈਂਟ ਦੇ ਵਿੱਚ ਮੰਤਰੀ ਹੈਗੀ ਹੈ ਔਰ ਇੱਥੋਂ ਦੇ ਚੇਅਰਮੈਨ ਹੈ, ਇੱਥੋਂ ਦੀ ਸਰਕਾਰ ਦੇ ਜੋ ਵੀ ਕਹਿ ਦਈਏ ਪ੍ਰਸ਼ਾਸਨ ਦੇ, ਇਹਨਾਂ ਤੱਕ, ਪਰਿਵਾਰ ਤੱਕ ਕੋਈ ਵੀ ਨਹੀਂ ਪਹੁੰਚਿਆ। ਤੁਹਾਡੇ ਕੋਲ ਆਇਆ ਭੈਣ ਜੀ ਕੋਈ ਐਮਐਲਏ ਜਾਂ ਕੋਈ ਚੇਅਰਮੈਨ, ਕਿਸੇ ਨੇ ਮਦਦ ਕੀਤੀ ਹੈ ਤੁਹਾਡੀ?
ਨਹੀਂ, ਹਜੇ ਤੱਕ ਕਿਸੇ ਨੇ ਨਹੀਂ ਕੀਤੀ ਜੀ।
ਇਹ ਕਹਿੰਦੇ ਵੀ ਸਾਡੀ ਹਜੇ ਤੱਕ ਕਿਸੇ ਨੇ ਮਦਦ ਨਹੀਂ ਕੀਤੀ। ਤੇ ਮੈਂ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਹ ਗਰੀਬ ਪਰਿਵਾਰ ਹੈਗਾ, ਬੱਚਾ ਕਿੰਨਾ ਕੁਰਲਾ ਰਿਹਾ, ਬੱਚਾ ਬਹੁਤ ਤੰਗ ਪਰੇਸ਼ਾਨ ਕਰ ਰਿਹਾ, ਬੱਚਾ ਵਿਚਾਰਾ ਬੋਲ ਵੀ ਨਹੀਂ ਪਾਉਂਦਾ। ਤੇ ਸਰਕਾਰ ਇਹਦੀ ਮਦਦ ਕਰੇ, ਇੱਥੋਂ ਦਾ ਪ੍ਰਸ਼ਾਸਨ ਇਹਦੀ ਮਦਦ ਕਰੇ, ਕਿਉਂਕਿ ਗਰੀਬ ਪਰਿਵਾਰ ਹੈਗਾ। ਤੇ ਅਸੀਂ ਭੈਣ ਨੂੰ ਪੂਰਾ ਵਿਸ਼ਵਾਸ ਦਵਾਇਆ ਵੀ ਅਸੀਂ ਸਾਡੇ ਤੋਂ ਜਿੰਨੀ ਮਦਦ ਹੋਈ ਅਸੀਂ ਤੇਰੀ ਕਰਾਂਗੇ ਭੈਣ ਜੀ। ਔਰ ਅਸੀਂ ਮਾਨਨੀय ਸਾਡੇ ਸ਼੍ਰੀ ਰਾਮਦਾਸ ਅਠਾਵਲੇ ਜੀ, ਜੋ ਰਿਪਬਲਿਕਨ ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਹੈ ਔਰ ਸਮਾਜਿਕ ਕੇਂਦਰੀ ਮੰਤਰੀ ਐਨਡੀਏ ਸਰਕਾਰ ਦੇ ਵਿੱਚ, ਉਹਨਾਂ ਨਾਲ ਵੀ ਗੱਲਬਾਤ ਕਰਕੇ ਇਹਨਾਂ ਦਾ ਪੱਤਰ ਮੈਂ ਹਾਸਲ ਕਰ ਲਿਆ। ਮੰਤਰੀ ਜੀ ਨੂੰ ਕਹਿ ਕੇ ਇਹਨਾਂ ਦੀ ਪਰਿਵਾਰ ਦੀ ਜੋ ਮਦਦ ਹੈਗੀ ਹੈ ਅਸੀਂ ਕਰਵਾਵਾਂਗੇ ਔਰ ਬੱਚੇ ਦਾ ਇਲਾਜ ਵੀ ਜੇ ਪੀਜੀਆਈ ਜਾਂ ਏਮਜ਼ ਦੇ ਵਿੱਚ ਕਰਾਉਣ ਦੀ ਪਈ ਜ਼ਰੂਰਤ ਤੇ ਅਸੀਂ ਇਹਦੇ ਨਾਲ, ਪਰਿਵਾਰ ਦੇ ਨਾਲ ਹਮੇਸ਼ਾ ਖੜੇ ਹਾਂ। ਪਰ ਇੱਥੋਂ ਦੀ ਸਰਕਾਰ, ਇੱਥੋਂ ਦੇ ਵਿਧਾਇਕ, ਇੱਥੋਂ ਦਾ ਪ੍ਰਸ਼ਾਸਨ ਇਹ ਬਿਲਕੁਲ ਪਰਿਵਾਰ ਦੇ ਨਾਲ ਨਹੀਂ ਖੜਾ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਜੋ ਵੀ ਸੰਪਰਕ ਜੇ ਕਰਨਾ ਚਾਹਵੇ ਤੇ ਅਸੀਂ ਵੀਡੀਓ ਦੇ ਰਾਹੀਂ ਉੱਪਰ ਇਹਦਾ ਨੰਬਰ ਵੀ ਦੇ ਦਾਂਗੇ, ਘਰ ਦਾ ਐਡਰੈਸ ਵੀ ਦੇ ਦਾਂਗੇ ਪ੍ਰੋਪਰ, ਤੇ ਇਹਨਾਂ ਦੇ ਨਾਲ ਸੰਪਰਕ ਕਰਕੇ ਸਿੱਧੀ ਇਹਨਾਂ ਦੇ ਪਰਿਵਾਰ ਦੀ ਮਦਦ ਵੀ ਕਰ ਸਕਦਾ ਹੈ। ਸਾਥੀਓ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।